ਇਸ ਵਕਤ ਦੀ ਵੱਡੀ ਖਬਰ ਆਈਪੀਐਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਆਈਪੀਐਲ ਰੱਦ ਕਰ ਦਿੱਤਾ ਗਿਆ ਹੈ ਤੇ ਜਿਸ ਤੋਂ ਬਾਅਦ B C C I ਨੇ ਇਹ ਵੱਡਾ ਫੈਸਲਾ ਲਿਆ ਗਿਆ ਹੈ। ਤੇ ਦੂਜੇ ਪਾਸੇ ਦੱਸਦੀ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਮਾਹੌਲ ਤਣਾਅਪੂਰਨ ਦੇਖਣ ਨੂੰ ਮਿਲ ਰਿਹਾ ਹੈ, ਉਸ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਹੁਣ ਆਈਪੀਐਲ ਜਿਹੜਾ ਕਿ ਰੱਦ ਕਰ ਦਿੱਤਾ ਹੈ। ਤੇ ਗੱਲ ਕਰੀਏ ਤਾਂ ਆਈਪੀਐਲ ਦੋ ਹਜ਼ਾਰ ਪੱਚੀ ਰੱਦ ਹੋਇਆ ਤੇ ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ B C C I ਨੇ ਇਹ ਵੱਡਾ ਫੈਸਲਾ ਲਿਆ ਹੈ। ਤੇ ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ B C C I ਨੇ ਆਈਪੀਐਲ ਦੋ ਹਜ਼ਾਰ ਪੱਚੀ ਦੇ ਆਯੋਜਨ ਨੂੰ ਜਿਹੜਾ ਕਿ ਰੱਦ ਕਰ ਦਿੱਤਾ ਹੈ ਤੇ ਹੁਣ ਅੱਜ ਤੋਂ ਆਈਪੀਐਲ ਸੀਜ਼ਨ ਅਠਾਰਾਂ ਦਾ ਕੋਈ ਮੈਚ ਨਹੀਂ ਖੇਡਿਆ ਜਾਵੇਗਾ। ਤੇ ਉੱਥੇ ਹੀ B C C I ਦੇ ਵੱਲੋਂ ਅਧਿਕਾਰਿਤ ਜਾਣਕਾਰੀ ਦਿੱਤੀ ਗਈ ਹੈ ਤੇ ਇਹ ਵੱਡਾ ਫੈਸਲਾ ਜਿਹੜਾ ਕਿ ਨੌਂ ਮਈ ਨੂੰ ਭਾਰਤੀ ਜਿਹੜਾ ਕ੍ਰਿਕਟ ਕੰਟਰੋਲ ਬੋਰਡ ਦੀ ਮੀਟਿੰਗ ਤੋਂ ਬਾਅਦ ਲਿਆ ਗਿਆ ਹੈ। ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ B C C I ਨੇ ਆਈਪੀਐਲ ਦੋ ਹਜ਼ਾਰ ਪੱਚੀ ਦੇ ਆਯੋਜਨ ਨੂੰ ਰੱਦ ਕਰ ਦਿੱਤਾ ਹੈ ਤੇ ਹੁਣ ਅੱਜ ਤੋਂ ਆਈਪੀਐਲ ਸੀਜ਼ਨ ਅਠਾਰਾਂ ਦਾ ਕੋਈ ਮੈਚ ਨਹੀਂ ਖੇਡਿਆ ਜਾਵੇਗਾ। ਤੇ ਜਿਸ ਤੋਂ ਬਾਅਦ ਜਾਣਕਾਰੀ ਦਿੱਤੀ ਗਈ ਹੈ ਤੇ ਇਹ ਵੱਡਾ ਫੈਸਲਾ ਜਿਹੜਾ ਕਿ ਦੱਸਦੀਏ ਕਿ ਨੌਂ ਮਈ ਨੂੰ ਕ੍ਰਿਕਟ ਕੰਟਰੋਲ ਬੋਰਡ ਦੀ ਮੀਟਿੰਗ ਤੋਂ ਬਾਅਦ ਲਿਆ ਗਿਆ ਤੇ ਅੱਜ ਤੋਂ ਕੋਈ ਮੈਚ ਨਹੀਂ ਹੋਵੇਗਾ। ਤੇ ਹੁਣ B C C I ਦੀ ਜਿਹੜੀ ਕਿ ਪਹਿਲੀ ਤਰਜੀਹ ਵਿਦੇਸ਼ੀ ਖਿਡਾਰੀਆਂ ਨੂੰ ਘਰ ਭੇਜਣਾ ਹੈ ਤੇ ਜਿਸ ਤੋਂ ਬਾਅਦ ਜਲਦੀ ਹੀ ਨਵੀਆਂ ਤਰੀਕਾਂ ਦਾ ਐਲਾਨ ਕਰਨਗੇ। ਤੇ ਜਿਸ ਤੋਂ ਬਾਅਦ ਆਈਪੀਐਲ ਦਾ ਇਹ ਪੜਾਅ ਕਿੱਥੋਂ ਇੱਥੇ ਤੱਕ ਹੀ ਰੋਕ ਦਿੱਤਾ ਗਿਆ ਤੇ ਹੁਣ ਦੁਨੀਆ ਦੀ ਸਭ ਤੋਂ ਦਿਲਚਸਪ ਟੀ ਟਵੰਟੀ ਲੀਗ ਦੇ ਬਾਕੀ ਮੈਚ ਸਥਿਤੀ ਆਮ ਹੋਣ ਤੋਂ ਬਾਅਦ ਹੀ ਹੋਣਗੇ ਤੇ ਜਿਸ ਤੋਂ ਬਾਅਦ ਤਰੀਕਾਂ ਦਾ ਐਲਾਨ ਜਲਦ ਹੀ ਕੀਤਾ ਜਾਵੇਗਾ। ਤੇ ਇੱਕ ਹੋਰ ਵਿਕਲਪ ਇਹ ਹੋ ਸਕਦਾ ਹੈ ਕਿ ਮੈਚ ਜਿਹੜਾ ਕਿ ਖਾਲੀ ਸਟੇਡੀਅਮਾਂ ਦੇ ਵਿੱਚ ਕਰਵਾਏ ਜਾਣਾ ਤੇ ਦਰਸ਼ਕਾਂ ਦੇ ਸਟੇਡੀਅਮ ਦੇ ਵਿੱਚ ਦਾਖਲ ਹੋਣ ਤੇ ਪਾਬੰਦੀ ਲਗਾਈ ਜਾਵੇ। ਤੇ ਜਿਸ ਤੋਂ ਬਾਅਦ ਆਈਪੀਐਲ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਕਿ ਅੱਠ ਮਈ ਤੱਕ ਅਠਵੰਜਾ ਮੈਚ ਹੋਏ ਤੇ ਜਿਨ੍ਹਾਂ ਦੇ ਵਿੱਚੋਂ ਪੰਜਾਬ ਕਿੰਗਸ ਦੇ ਤੇ ਦਿੱਲੀ ਯਾਨੀ ਕਿ ਡੀਸੀ ਵਿਚਕਾਰ ਮੈਚ ਵੀ ਸ਼ਾਮਿਲ ਹੈ। ਤੇ ਇਹ ਮੈਚ ਜੋ ਅੱਠ ਮਈ ਨੂੰ ਧਰਮਸ਼ਾਲਾ ਦੇ ਵਿੱਚ ਹੋਣਾ ਸੀ, ਭਾਰਤ ਪਾਕਿਸਤਾਨ ਤਣਾਅ ਕਾਰਨ ਵਿਚਕਾਰ ਹੀ ਰੱਦ ਕਰ ਦਿੱਤਾ ਗਿਆ। ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਫੈਸਲਾ ਲਿਆ ਗਿਆ ਤੇ ਜਿਸ ਤੋਂ ਬਾਅਦ ਹੁਣ ਆਈਪੀਐਲ ਨੂੰ ਰੱਦ ਕਰ ਦਿੱਤਾ ਗਿਆ। ਜੇ ਪਾਸੇ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਮਾਹੌਲ ਤਣਾਅਪੂਰਨ ਦੇਖਣ ਨੂੰ ਮਿਲ ਰਿਹਾ ਹੈ, ਉਸ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਹੁਣ ਆਈਪੀਐਲ ਜਿਹੜਾ ਕਿ ਰੱਦ ਕਰ ਦਿੱਤਾ ਹੈ। ਤੇ ਗੱਲ ਕਰੀਏ ਤਾਂ ਆਈਪੀਐਲ ਦੋ ਹਜ਼ਾਰ ਪੱਚੀ ਰੱਦ ਹੋਇਆ ਤੇ ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ B C C I ਨੇ ਇਹ ਵੱਡਾ ਫੈਸਲਾ ਲਿਆ ਹੈ। ਤੇ ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ B C C I ਨੇ ਆਈਪੀਐਲ ਦੋ ਹਜ਼ਾਰ ਪੱਚੀ ਦੇ ਆਯੋਜਨ ਨੂੰ ਜਿਹੜਾ ਕਿ ਰੱਦ ਕਰ ਦਿੱਤਾ ਹੈ ਤੇ ਹੁਣ ਅੱਜ ਤੋਂ ਆਈਪੀਐਲ ਸੀਜ਼ਨ ਅਠਾਰਾਂ ਦਾ ਕੋਈ ਮੈਚ ਨਹੀਂ ਖੇਡਿਆ ਜਾਵੇਗਾ। ਤੇ ਉੱਥੇ ਹੀ B C C I ਦੇ ਵੱਲੋਂ ਅਧਿਕਾਰਿਤ ਜਾਣਕਾਰੀ ਦਿੱਤੀ ਗਈ ਹੈ ਤੇ ਇਹ ਵੱਡਾ ਫੈਸਲਾ ਜਿਹੜਾ ਕਿ ਨੌਂ ਮਈ ਨੂੰ ਭਾਰਤੀ ਜਿਹੜਾ ਕ੍ਰਿਕਟ ਕੰਟਰੋਲ ਬੋਰਡ ਦੀ ਮੀਟਿੰਗ ਤੋਂ ਬਾਅਦ ਲਿਆ ਗਿਆ ਹੈ। ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ B C C I ਨੇ I P L ਦੋ ਹਜ਼ਾਰ ਪੱਚੀ ਦੇ ਆਯੋਜਨ ਨੂੰ ਰੱਦ ਕਰ ਦਿੱਤਾ ਹੈ ਤੇ ਹੁਣ ਅੱਜ ਤੋਂ I P L season ਅਠਾਰਾਂ ਦਾ ਕੋਈ ਮੈਚ ਨਹੀਂ ਖੇਡਿਆ ਜਾਵੇਗਾ। ਤੇ ਜਿਸ ਤੋਂ ਬਾਅਦ ਜਾਣਕਾਰੀ ਦਿੱਤੀ ਗਈ ਹੈ ਤੇ ਇਹ ਵੱਡਾ ਫੈਸਲਾ ਜਿਹੜਾ ਕਿ ਦੱਸ ਦਈਏ ਕਿ ਨੌਂ ਮਈ ਨੂੰ ਕ੍ਰਿਕਟ ਕੰਟਰੋਲ ਬੋਰਡ ਦੀ ਮੀਟਿੰਗ ਤੋਂ ਬਾਅਦ ਲਿਆ ਗਿਆ ਤੇ ਅੱਜ ਤੋਂ ਕੋਈ ਮੈਚ ਨਹੀਂ ਹੋਵੇਗਾ। ਤੇ ਹੁਣ B C C I ਦੀ ਜਿਹੜੀ ਕਿ ਪਹਿਲੀ ਤਰਜੀਹ ਵਿਦੇਸ਼ੀ ਖਿਡਾਰੀਆਂ ਨੂੰ ਘਰ ਭੇਜਣਾ ਹੈ ਤੇ ਜਿਸ ਤੋਂ ਬਾਅਦ ਜਲਦੀ ਹੀ ਨਵੀਆਂ ਤਰੀਕਾਂ ਦਾ ਐਲਾਨ ਕਰਨਗੇ। ਤੇ ਜਿਸ ਤੋਂ ਬਾਅਦ ਆਈ ਪੀ ਐਲ ਦਾ ਇਹ ਪੜਾਅ ਕਿੱਥੋਂ ਇੱਥੇ ਤੱਕ ਹੀ ਰੋਕ ਦਿੱਤਾ ਗਿਆ ਤੇ ਹੁਣ ਦੁਨੀਆ ਦੀ ਸਭ ਤੋਂ ਦਿਲਚਸਪ ਟੀ ਟਵੰਟੀ ਲੀਗ ਦੇ ਬਾਕੀ ਮੈਚ ਸਥਿਤੀ ਆਮ ਹੋਣ ਤੋਂ ਬਾਅਦ ਹੀ ਹੋਣਗੇ ਤੇ ਜਿਸ ਤੋਂ ਬਾਅਦ ਤਰੀਕਾਂ ਦਾ ਐਲਾਨ ਜਲਦ ਹੀ ਕੀਤਾ ਜਾਵੇਗਾ। ਤੇ ਇੱਕ ਹੋਰ ਵਿਕਲਪ ਇਹ ਹੋ ਸਕਦਾ ਹੈ ਕਿ ਮੈਚ ਜਿਹੜਾ ਕਿ ਖਾਲੀ ਸਟੇਡੀਅਮਾਂ ਦੇ ਵਿੱਚ ਕਰਵਾਏ ਜਾਣਾ ਤੇ ਦਰਸ਼ਕਾਂ ਦੇ ਸਟੇਡੀਅਮ ਦੇ ਵਿੱਚ ਦਾਖਲ ਹੋਣ ਤੇ ਪਾਬੰਦੀ ਲਗਾਈ ਜਾਵੇ। ਤੇ ਜਿਸ ਤੋਂ ਬਾਅਦ ਆਈ ਪੀ ਐਲ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਕਿ ਅੱਠ ਮਈ ਤੱਕ ਅਠਵੰਜਾ ਮੈਚ ਹੋਏ ਤੇ ਜਿਨ੍ਹਾਂ ਦੇ ਵਿੱਚੋਂ ਪੰਜਾਬ ਕਿੰਗਸ ਦੇ ਤੇ ਦਿੱਲੀ ਯਾਨੀ ਕਿ ਡੀਸੀ ਵਿਚਕਾਰ ਮੈਚ ਵੀ ਸ਼ਾਮਿਲ ਹੈ। ਤੇ ਇਹ ਮੈਚ ਜੋ ਅੱਠ ਮਈ ਨੂੰ ਧਰਮਸ਼ਾਲਾ ਦੇ ਵਿੱਚ ਹੋਣਾ ਸੀ, ਭਾਰਤ ਪਾਕਿਸਤਾਨ ਤਣਾਅ ਕਾਰਨ ਵਿਚਕਾਰ ਹੀ ਰੱਦ ਕਰ ਦਿੱਤਾ ਗਿਆ। ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਫੈਸਲਾ ਲਿਆ ਗਿਆ ਤੇ ਜਿਸ ਤੋਂ ਬਾਅਦ ਹੁਣ ਆਈ ਪੀ ਐਲ ਨੂੰ ਰੱਦ ਕਰ ਦਿੱਤਾ ਗਿਆ।